ਇੱਕ ਨੌਜਵਾਨ ਵੱਲੋਂ ਆਪਣੇ ਹੀ ਦੋਸਤ ਦੇ ਘਰ ਦੇ ਵਿੱਚ ਕੀਤਾ ਹੰਗਾਮਾ, ਕੀਤੀ ਭੰਨਤੋੜ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਬਠਿੰਡਾ ਦੀ ਆਵਾ ਬਸਤੀ ਦਾ। ਬਠਿੰਡਾ ਦੀ ਆਵਾ ਬਸਤੀ ਵਿਖੇ ਇੱਕ ਨੌਜਵਾਨ ਆਪਣੀ ਮਾਤਾ ਦੇ ਨਾਲ ਇੱਕ ਆਪਣਾ ਘਰ ਦੇ ਅੰਦਰ ਆਪਣੀ ਜਾਣ ਪਛਾਣ ਦੇ ਆਪਣੇ ਦੋਸਤ ਦੇ ਘਰ ਜਾਂਦਾ ਹੈ ਅਤੇ ਉੱਥੋਂ ਉਸਦੇ ਦੋਸਤ ਦੀ ਪਤਨੀ ਅਤੇ ਉਸਦੀ ਮਾਂ ਜਦ ਬਾਜ਼ਾਰ ਦੇ ਵਿੱਚ ਕੁਝ ਸਮਾਨ ਲੈਣ ਦੇ ਲਈ ਚਲੀਆਂ ਜਾਂਦੀਆਂ ਹਨ, ਤਾਂ ਪਿੱਛੋਂ ਇਸ ਵੱਲੋਂ ਘਰ ਦੇ ਅੰਦਰ ਜਿੱਥੇ ਭੰਨਤੋੜ ਕੀਤੀ ਜਾਂਦੀ ਹੈ, ਉੱਥੇ ਆਪਣਾ ਹੱਥ ਸ਼ੀਸ਼ੇ ਦੇ ਵਿੱਚ ਮਾਰ ਕੇ ਗੰਭੀਰ ਜ਼ਖਮੀ ਕਰ ਲਿਆ ਜਾਂਦਾ ਹੈ, ਜਿਸ ਨੂੰ ਇੱਕ ਸਮਾਜ ਸੇਵੀ ਸੰਸਥਾ ਦੀ ਐਂਬੂਲੈਂਸ ਦੇ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਇਹ ਮਾਮਲਾ ਕਿਤੇ ਨਾ ਕਿਤੇ ਸ਼ੱਕੀ ਜਾਪ ਰਿਹਾ ਹੈ। ਇਸ ਨੂੰ ਲੈ ਕੇ ਪੁਲਿਸ ਮੌਕੇ ਤੇ ਜਾ ਕੇ ਜਾਂਚ ਕਰ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ, ਡੀਐਸਪੀ ਸਿਟੀ ਵਨ ਸੰਦੀਪ ਭਾਟੀ ਮੌਕੇ ਤੇ ਪਹੁੰਚੇ ਹੋਏ ਹਨ ਅਤੇ ਇਹਨਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਹਜੇ ਤੱਕ ਉਸ ਵਿਅਕਤੀ ਦੇ ਬਿਆਨ ਲਏ ਜਾਣਗੇ ਅਤੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਲੇਕਿਨ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਇਹ ਨੌਜਵਾਨ ਆਪਣੇ ਦੋਸਤ ਦੇ ਘਰ ਜਾ ਕੇ ਹੰਗਾਮਾ ਕਰਦਾ ਹੈ, ਜਿੱਥੇ ਉਸ ਦੀ ਆਪਣਾ ਭੰਨਤੋੜ ਕਰਦਾ ਹੈ ਅਤੇ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਇਸ ਨੂੰ ਇਲਾਜ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇਸ ਮੁਹੱਲੇ ਦੇ ਲੋਕ ਅਤੇ ਡੀਐਸਪੀ ਸਿਟੀ ਵਨ ਸੰਦੀਪ ਸਿੰਘ ਭਾਟੀ।
ਇਹ ਜੀ ਮੈਨੂੰ ਕੋਈ ਪਤਾ ਨਹੀਂ, ਮੈਨੂੰ ਤਾਂ ਇਹ ਪਤਾ ਪ੍ਰਧਾਨ ਨੇ, ਇਸ ਨੇ ਪ੍ਰੇਮ ਕੁਮਾਰ ਨੇ ਫੋਨ ਕੀਤਾ ਸੀ ਤੇ ਉਹ ਜੀਪ ਜੀ ਆਈ ਸੀ, ਉਹਦੇ ਤੇ ਬੰਦਾ ਚੁੱਕ ਕੇ ਲੈ ਗਏ।
ਹੂੰ
ਮੈਨੂੰ ਤਾਂ ਇੰਨਾ ਪਤਾ ਨਹੀਂ।
ਕਿੰਨੇ ਕ ਬੰਦੇ ਸੀ? ਕੋਈ ਹਥਿਆਰ ਹਥਿਊਰ ਲੈ ਕੇ ਆਏ ਸੀ?
ਬੰਦੇ ਹੈਗੇ ਸੀ ਕੋਈ ਦਸ ਬਾਰਾਂ ਹੋਣਗੇ ਸ਼ਾਇਦ।
ਅੰਦਰ ਬੜੇ ਸੀਗੇ?
ਮੈਂ ਇਹ ਨਹੀਂ ਦੇਖਿਆ, ਮੈਂ ਇੱਥੇ ਸੁੱਤਾ ਪਿਆ ਸੀ ਤੇ ਇੱਥੇ ਹਾਂਜੀ, ਪ੍ਰਧਾਨ ਨੇ ਫੋਨ ਕੀਤਾ, ਪ੍ਰੇਮ ਕੁਮਾਰ ਨੇ।
ਹੂੰ। ਰੋਲਾ ਰੋਲਾ ਪਿਆ ਹੋਊਗਾ। ਅੱਛਾ।
ਤੇ ਉਹ ਜੀਪ ਜੀ ਆ ਗਈ, ਉਹਦੇ ਚ ਪਾ ਕੇ ਬੰਦਾ ਲੈ ਗਏ। ਮੈਨੂੰ ਤਾਂ ਇੰਨਾ ਪਤਾ, ਹੋਰ ਕੋਈ ਪਤਾ ਨਹੀਂ।
ਇਹ ਕਿੰਨਾ ਦਾ ਮਕਾਨ, ਕਿੰਨਾ ਦਾ ਇਹ?
ਮਕਾਨ ਇਹ ਇਹ ਡੀਸੀ ਹਾਊਸ ਤੇ ਆਪਣਾ ਉੱਥੇ ਮੁਲਾਜ਼ਮ ਹੈ।
ਡੀਸੀ ਆਫਿਸ ਮੁਲਾਜ਼ਮ ਆ।
ਹਾਂਜੀ।
ਠੀਕ।
ਮੇਰਾ ਨਾਮ ਜੀ ਪ੍ਰੇਮ ਕੁਮਾਰ ਹੈ। ਇਹ ਵਾਰਡ ਨੰਬਰ ਬਾਈ ਹੈ, ਸ਼੍ਰੀ ਗੁਰੂ ਰਵਿਦਾਸ ਨਗਰ ਮੇਨ ਰੋਡ ਹੈ ਖਾਲਸਾ ਸਕੂਲ ਦਾ, ਤੇ ਆ ਸਾਹਮਣੇ ਨਾਲ ਹੀ ਮੇਰਾ ਘਰ ਹੈਗਾ।
ਘਟਨਾ ਕੀ ਹੋਈ ਹੈ?
ਤੇ ਇੱਥੇ ਜਦੋਂ ਮੈਂ ਬਾਹਰ ਆ ਕੇ ਦੇਖਿਆ, ਇੱਕ ਮੁੰਡਾ ਇੱਥੇ ਤੜਫੀ ਜਾਂਦਾ ਸੀਗਾ ਬਾਹਰ। ਉਹਦੇ ਕੋਲ ਜਾ ਕੇ ਜਦੋਂ ਦੇਖਿਆ ਤੇ ਕਾਫੀ ਲਹੂ ਲੁਹਾਨ ਹੋਇਆ ਪਿਆ ਸੀ, ਅੰਦਰ ਵੀ ਕਾਫੀ ਲਹੂ ਲੁਹਾਨ ਹੋਇਆ ਪਿਆ ਸੀਗਾ, ਪਰ ਉਹ ਸ਼ਖਸ ਦਾ ਇਹ ਨਹੀਂ ਪਤਾ ਲੱਗਿਆ ਕਿ ਉਹ ਸ਼ਖਸ ਸੀ ਕੌਣ, ਠੀਕ ਹੈ ਨਾ?
ਕਦੇ ਪਹਿਲਾਂ ਦੇਖਿਆ ਤੁਸੀਂ ਇੱਥੇ?
ਨਹੀਂ, ਪਹਿਲੇ ਤਾਂ ਕਦੇ ਦੇਖਿਆ ਨਹੀਂ ਜੀ, ਵੀ ਸ਼ਾਇਦ ਕੋਈ ਇਹਨਾਂ ਦੇ ਰਿਸ਼ਤੇਦਾਰ ਹੈ ਜਾਂ ਕੋਈ ਇਹਨਾਂ ਦੇ ਰਿਲੇਟਿਵ ਹੈ, ਹੋ ਸਕਦਾ ਹੈਗਾ, ਪਰ ਅਸੀਂ ਤਾਂ ਦੇਖਿਆ ਨਹੀਂ ਕਿਉਂਕਿ ਇਹ ਘਰ ਖੁੱਲਾ ਪਿਆ ਸੀਗਾ, ਠੀਕ ਹੈ। ਉਹਦੇ ਬਾਅਦ ਫਿਰ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ, ਜਿਹੜੀ ਸਾਡੇ ਇੱਥੋਂ ਦੀ Blood Young Blood Welfare Society, ਉਹਨਾਂ ਨੂੰ ਫੋਨ ਕੀਤਾ, ਉਹ ਆਏ, ਇਮੀਡੀਏਟਲੀ ਆਏ। ਇਮੀਡੀਏਟਲੀ ਆ ਕੇ ਉਹ ਮੁੰਡੇ ਨੂੰ ਚੱਕ ਕੇ ਹਸਪੀਟਲ ਉਹਨੂੰ ਐਡਮਿਟ ਕਰਾਤਾ।
ਠੀਕ ਹੈ, ਠੀਕ ਹੈ।
ਨਾਮ ਵੀਰੇ?
ਮੇਰਾ ਨਾਮ ਪੰਕਜ ਕੁਮਾਰ ਮੋਨੂ, ਸਮਾਜ ਸੇਵੀ ਸੰਸਥਾ ਆਲ ਬਲੱਡ ਡੋਨਰ ਤੋਂ ਜੀ।
ਕਿਹੜਾ ਏਰੀਆ ਹੈ?
ਤੇ ਸਰ, ਆਵਾ ਬਸਤੀ, ਨਜ਼ਦੀਕ ਪਟਿਆਲਾ ਫਾਟਕ, ਜਿੱਥੇ ਦੀ ਇਹ ਦੁਰਘਟਨਾ ਹੈ, ਉਹ ਆਵਾ ਬਸਤੀ ਤਿੰਨ ਨੰਬਰ ਗਲੀ ਕੋਲੇ ਹੋਈ ਹੈ।
ਕੀ ਕੀ ਹੋਇਆ ਕੀ ਸੀਗਾ?
ਕਿੰਨੇ ਕੋਈ ਹੋਇਆ? ਸਰ, ਸਮਾਜ ਸੇਵੀ ਸੰਸਥਾ ਦੇ ਹੈਲਪਲਾਈਨ ਨੰਬਰ ਨੜਿੰਨਵੇਂ ਅੱਠ ਸੌ ਪਚਾਸੀ ਜ਼ੀਰੋ ਇੱਕ ਛੇ ਪੰਜ ਤੇ ਅੱਧਾ ਪੌਣਾ ਘੰਟਾ ਇੱਕ ਮੈਸੇਜ ਮਿਲਿਆ ਸੀ ਵੀ ਇੱਥੋਂ ਘਰ ਦੇ ਕੋਲੇ ਇੱਕ ਵਿਅਕਤੀ ਹੈ ਜਿਹੜਾ ਜੀ ਬਾਂਹ ਉਹਦੀ ਵੱਢ ਚੁੱਕੀ ਹੈ, ਹੱਡੀ ਦਿਸ ਰਹੀ ਹੈ। ਸੂਚਨਾ ਮਿਲਣ ਤੇ ਸਾਡੀ ਐਂਬੂਲੈਂਸ ਟੀਮ ਗਗਨ ਗੋ- ਗਗਨ ਖੰਨਾ, ਲਵਲੀ ਗੋਠਵਾਲ ਮੌਕੇ ਤੇ ਪਹੁੰਚੇ। ਜਿਸ ਤਰ੍ਹਾਂ ਉਹਨੂੰ ਦੇਖਿਆ ਬਈ ਲੜਕਾ ਬਹੁਤ ਜ਼ਿਆਦਾ ਲਹੂ ਲੁਹਾਨ ਹੋਇਆ ਪਿਆ, ਖੂਨ ਨੂੰ ਖੂਨ ਹੈ, ਉਹਨੂੰ ਤੁਰੰਤ ਐਂਬੂਲੈਂਸ ਰਾਹੀਂ ਸਮਾਜ ਸੇਵੀ ਦੀ ਸਿਵਲ ਹਸਪੀਟਲ ਦੇ ਐਮਰਜੈਂਸੀ ਇਲਾਜ ਲਈ ਪਹੁੰਚਾਇਆ ਗਿਆ।
ਕਿੰਨੀ ਉਮਰ ਹੈ ਲੜਕੇ ਦੀ, ਕੀ ਨਾਮ ਹੈ, ਕੁਝ ਪਤਾ ਲੱਗਾ?
ਉਹ ਸਰ, ਹਲੇ ਉਹਦਾ ਕੋਈ ਨਾਮ ਦੱਸ ਨਹੀਂ ਸਕਿਆ, ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ।
ਅੱਛਾ, ਹਾ- ਹਾਲਾਤ ਕਿਸ ਤਰ੍ਹਾਂ ਦੇ ਸੀਗੇ ਜਦੋਂ ਆਏ?
ਉਹਦੇ ਹਾਲਤ ਬਹੁਤ ਗੰਭੀਰ ਹੈ, ਕਿਉਂ ਜੀ ਤੁਸੀਂ ਜਿਹੜੇ ਘਰੋਂ ਅਸੀਂ ਲੈ ਕੇ ਗਏ ਹਾਂ ਘਰ ਦੇ ਕੋਲੋਂ, ਉਹਦੇ ਅੰਦਰ ਵੀ ਤੁਸੀਂ ਦੇਖੋ ਜੀ ਤੀਹ ਫੁੱਟ ਤੀਹ ਫੁੱਟ ਵੀਹ ਫੁੱਟ ਦੇ ਕਰੀਬ ਕਰੀਬ ਨਿਗਾਹ ਜਾਂਦੀ ਹੈ ਤਾਂ ਖੂਨ ਹੀ ਖੂਨ ਦਿਸਦਾ ਤੇ ਐਂਬੂਲੈਂਸ ਵੀ ਸਾਰੀ ਖੂਨਮ ਖੂਨ ਭਰ ਗਈ ਹੈ।
ਘਰ
ਤੇ ਐ ਲਾ ਲਓ ਜੀ, ਆਪਣੇ ਹੁਣ ਟਾਈਮ ਹੋਇਆ ਚਾਰ ਵਜੇ ਤੇ ਘੰਟਾ ਪਹਿਲਾਂ ਹੀ ਗੱਲ ਹੈ ਸਰ। ਹਾਂਜੀ ਸਰ।
ਪਰਿਵਾਰ ਲੱਗੇ ਕਿੰਨਾ ਦਾ ਘਰ ਹੈ, ਪਤਾ ਲੱਗੇ ਕੁਛ?
ਸਰ, ਜਿੰਨਾ ਦਾ ਘਰ ਆ ਉਹ ਇਸ ਘਰ ਦੇ ਵਿੱਚ ਹੈ ਨਹੀਂ ਸੀ ਤੇ ਨਾਲ ਹੀ ਇਹਦੇ ਚਾਚੇ ਤਾਊਆਂ ਦਾ ਘਰ ਆ ਪਰਿਵਾਰ ਦੇ।
ਹੂੰ।
ਉਹ ਉਹ ਜ- ਇਹਨਾਂ ਦੇ ਦੱਸਣ ਦੇ ਅਕੋਰਡਿੰਗ ਬਈ ਮੁੰਡਾ ਇੱਥੋਂ ਦਾ ਨਹੀਂ ਹੈ।
ਤੁਸੀਂ ਜਦੋਂ ਮੌਕੇ ਤੇ ਪਹੁੰਚੇ, ਇਕੱਲਾ ਮੁੰਡਾ ਇੱਥੇ ਜ਼ਖਮੀ ਸੀਗਾ?
ਹਾਂਜੀ ਸਰ, ਜਦੋਂ ਸਾਡੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ, ਪਹਿਲਾਂ ਮੁੰਡਾ ਹੀ ਪਿਆ ਸੀ, ਖੂਨਮ ਖੂਨ ਸੀ।
ਠੀਕ ਹੈ। ਸਰ, ਨਾਮ ਆਪਣਾ ਤੇ ਕਿਹੜਾ ਏਰੀਆ ਤੇ ਕੀ ਗੱਲਬਾਤ ਹੋਈ?
ਮੇ ਮੇਰਾ ਨਾਮ ਹਰਿੰਦਰ ਸਿੰਘ ਹੈ ਜੀ, ਆਵਾ ਬਸਤੀ ਬਠਿੰਡਾ।
ਹੂੰ।
ਇਹ ਜਿਹੜਾ ਘਰ ਹੈ ਜੀ, ਮੇਰੇ ਬ੍ਰਦਰ ਦਾ ਹੈ, ਹਰਜਿੰਦਰ ਸਿੰਘ, ਵੱਡਾ ਮੇਰੇ ਨਾਲ।
ਹੂੰ। ਕੀ ਕੰਮ ਕਰਦੇ ਹੋ?
ਡੀ ਸਾਹਿਬ ਕੋਲ ਨਹੀਂ, ਮੁਲਾਜ਼ਮ ਨੇ।
ਅੱਛਾ। ਕੀ ਕੀ ਹੋਇਆ ਕੀ ਅੱਜ?
ਇੱਥੇ ਅੰਦਾਜ਼ਾ ਲਾਇਆ ਜਾਂਦਾ ਵੀ ਉਹ ਮੁੰਡੇ ਨੂੰ ਆਉਣਾ ਜਾਣਾ ਸੀਗਾ ਪਹਿਲਾਂ ਇਹਨਾਂ ਦੇ ਘਰੇ ਜੀ। ਉਹਦੀ ਮਦਰ ਤੇ ਉਹ ਆਏ ਹੈ, ਸਾਡੀ ਭਰਜਾਈ ਤੇ ਉਹ ਮੁੰਡੇ ਦੀ ਮਦਰ ਬਾਜ਼ਾਰ ਗਈਆਂ, ਉਹਨੂੰ ਘਰੇ ਬਿਠਾ ਕੇ ਗਏ ਹੋਣਗੇ। ਸਾਨੂੰ ਉਦੋਂ ਪਤਾ ਲੱਗਿਆ ਜੀ, ਕਹਿੰਦੇ ਇੱਥੋਂ ਐਂਬੂਲੈਂਸ ਲੈ ਕੇ ਗਈ ਹੈ ਕਿਸੇ ਮੁੰਡੇ ਨੂੰ, ਖੂਨਮ ਖੂਨ ਹੋਇਆ ਬੈਠਾ ਸੀਗਾ। ਜਦੋਂ ਮੈਂ ਬਾਹਰ ਨਿਕਲਿਆ ਘਰੋਂ, ਉਦੋਂ ਐਂਬੂਲੈਂਸ ਚਲੀ ਗਈ ਸੀ। ਮੈਂ ਆ ਕੇ ਦੇਖਿਆ ਜੀ ਹਾਲ ਹੋਇਆ ਪਿਆ। ਅਸੀਂ ਅੰਦਰ ਵੀ ਜਾ ਕੇ ਦੇਖਿਆ ਵੀ ਕੋਈ ਅੰਦਰ ਤਾਂ ਨਹੀਂ ਕੁਛ ਤਾਰਾ ਉਹ ਕਰਕੇ ਗਏ ਕੋਈ। ਅੰਦਰ ਐਲਈਡੀ ਭੰਨੀ ਹੋਈ ਆ, ਫੋਨ ਭੰਨਿਆ ਪਿਆ, ਮੁੰਡੇ ਦੇ ਬੂਟ ਜਰਾਬਾਂ ਪਈਆਂ ਅੰਦਰ।
ਕਾਰਨ?
ਕਾਰਨ ਸਾਨੂੰ ਅਜੇ ਤੱਕ ਕੁਝ ਨਹੀਂ ਪਤਾ ਜੀ, ਮੁੰਡੇ ਨੂੰ ਪਤਾ ਉਹ ਜਿਹੜੇ ਜਿਹਦੇ ਨਾਲ ਵਾਪਰੀ ਹੈ ਘਟਨਾ ਕੋਈ।
ਕੌਣ ਹੈ ਮੁੰਡਾ ਉਹ?
ਉਹ ਮੁੰਡਾ ਤੁਹਾਨੂੰ ਦੱਸਿਆ ਹੀ, ਮੁਲਾਜ਼ਮ ਦਾ ਮੁੰਡਾ ਹੈ।
ਉਹ ਵੀ ਮੁਲਾਜ਼ਮ? ਅੱਛਾ।
ਹਾਂਜੀ, ਇਹਨਾਂ ਦੇ ਘਰ ਆਉਣੀ ਜਾਣੀ ਬ੍ਰਦਰ।
ਕੋਈ ਮੈਂਟਲੀ ਅਪਸੈਟ ਹੈ ਜੀ?
ਉਹ ਕਹਿ ਨਹੀਂ ਸਕਦਾ ਜੀ, ਮੈਂ ਦੇਖਿਆ ਨਹੀਂ ਅਜੇ ਤੱਕ।
ਮਤਲਬ ਕੋਈ ਕਿਸੇ ਹੋਰ ਨੇ ਕੁੱਟਮਾਰ ਕੀਤੀ ਇਹਨੂੰ?
ਉਹੀ ਦੱਸੂਗਾ ਜੀ।
ਨਾਮ ਕੀ ਹੈ ਉਸਦਾ?
ਸ਼ੀਸ਼ਾ ਭੰਨਿਆ ਪਿਆ, ਮੇਰੇ ਹਿਸਾਬ ਨਾਲ ਵੀ ਸ਼ੀਸ਼ੇ ਦੇ ਵਿੱਚ ਘਸੁੰਨ ਮਾਰਿਆ ਲੱਗਦਾ ਉਹਨੇ।
ਨਾਮ ਕੀ ਹੈ?
ਹਰਮਨਪ੍ਰੀਤ ਦੱਸ ਰਿਹਾ, ਮੈਨੂੰ ਪੂਰਾ ਐਗਜ਼ੈਕਟ ਨਹੀਂ ਪਤਾ।
ਅੱਛਾ, ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਕਰਦਾ?
ਨਹੀਂ, ਉਹ ਘਰੇ ਦੱਸਦੇ ਆ, ਮੁਲਾਜ਼ਮ ਵੀ ਦੱਸ ਰਹੇ ਜੀ ਘਰੇ, ਕਹਿੰਦੇ ਕਈ ਵਾਰੀ ਉਹਨੇ ਸਮਾਨ ਸਮੂਨ ਭੰਨਿਆ।
ਹੂੰ। ਹੂੰ। ਠੀਕ ਠੀਕ
ਮੈਂ ਮੈਂ ਸ਼ਕਲ ਵੀ ਨਹੀਂ ਦੇਖੀ ਠੀਕ ਹੈ ਜੀ।
ਠੀਕ ਹੈ।
ਹਾਂਜੀ ਸਰ, ਅੱਜ ਪਹੁੰਚੇ ਹੋ, ਕੀ ਘਟਨਾ ਹੈ ਤੇ ਕਿਹੜਾ ਏਰੀਆ ਹੈ?
ਇਹ ਹਰਜਿੰਦਰ ਸਿੰਘ ਦਾ ਘਰ ਆ ਜਿਹੜਾ ਆਵਾ ਬਸਤੀ ਦੇ ਵਿੱਚ ਹੈਗਾ। ਇਹ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਹਰਮਨਪ੍ਰੀਤ ਸਿੰਘ ਸਨ of Jaila Singh, ਜੋ ਟੀਚਰ ਕੋਲ ਦਾ ਰਹਿਣ ਵਾਲਾ ਹੈ, ਉਹ ਅੱਜ ਇੱਥੇ ਅੱਧਾ ਪੌਣਾ ਘੰਟਾ ਪਹਿਲਾਂ ਆਪਣੀ ਮਦਰ ਨਾਲ ਇਹਨਾਂ ਦੇ ਘਰੇ ਆਇਆ ਸੀਗਾ ਤੇ ਪਹਿਲਾਂ ਵੀ ਇੱਥੇ ਮਤਲਬ ਉਹਨਾਂ ਦੀ ਆਉਣੀ ਜਾਣੀ ਆ। ਉਹ ਹਰਜਿੰਦਰ ਸਿੰਘ ਦੀ ਵਾਈਫ ਤੇ ਹਰਮਨਪ੍ਰੀਤ ਸਿੰਘ ਦੀ ਮਦਰ ਤਾਂ ਬਾਜ਼ਾਰ 'ਚ ਕੋਈ ਸ਼ਾਪਿੰਗ ਵਗੈਰਾ ਕਰਕੇ ਚੱਲ ਚਲੇ ਗਈਆਂ, ਉਧਰ ਚਲੇ ਗਏ। ਉਹ ਤੋਂ ਬਾਅਦ ਇਹਨੇ ਹਰਮਨਪ੍ਰੀਤ ਸਿੰਘ ਨੇ ਜਿਹੜਾ ਘਰ 'ਚ ਐਲਈਡੀ ਤੋੜਤੀ, ਇੱਕ ਮੋਬਾਈਲ ਤੋੜਿਆ ਹੈ ਤੇ ਸ਼ੀਸ਼ੇ ਦੇ ਵਿੱਚ ਆਪਣੀ ਬਾਂਹ ਮਾਰੀ ਹੈ, ਜਿਸ ਦੇ ਨਾਲ ਇਹ ਬਲੱਡ ਨਿਕਲਿਆ ਹੋਇਆ ਹੈ।
ਕਾਰਨ ਕਿਉਂ ਸਰ?
ਕਾਰਨ ਅਸੀਂ ਜਾ ਕੇ ਹਰਮਨਪ੍ਰੀਤ ਨੂੰ ਹਸਪਤਾਲ ਜਾ ਕੇ ਪੁੱਛਗਿੱਛ ਕਰਦੇ ਹਾਂ, ਉਹ ਤੋਂ ਬਾਅਦ ਵੈਰੀਫਾਈ ਕਰਕੇ ਫਿਰ ਅਸਲ ਕਾਰਨ ਪਤਾ ਲੱਗੂ ਵੀ ਕ- ਕੀ ਕਾਰਨ ਹੋਇਆ ਦਾ।
ਕੌਣ ਮਿਲਿਆ ਸਰ ਪਰਿਵਾਰ ਦੇ ਤੁਹਾਡੇ?
ਇੱਥੇ ਹਰਜਿੰਦਰ ਸਿੰਘ ਦਾ ਬ੍ਰਦਰ ਮਿਲਿਆ, ਜਿਹਨੇ ਸਾਨੂੰ ਇਹ ਸਾਨੂੰ ਦੱਸੀ ਵੀ ਆਹ ਗੱਲਬਾਤ ਹੋਈ ਹੈ। ਅਸਲ ਤਾਂ ਹਰਮਨਪ੍ਰੀਤ ਸਿੰਘ ਨੂੰ ਮਿਲ ਕੇ ਹੀ ਅਸਲ ਕਾਰਨ ਪਤਾ ਲੱਗੂ।
ਘਰ
ਕੋਈ ਕੋਈ ਥਰਡ ਪਰਸਨ ਨਹੀਂ ਕਿਤੇ ਕੁੱਟਮਾਰ ਕੀਤੀ ਜਿਹੜਾ?
ਨਹੀਂ ਨਹੀਂ, ਇਹ ਪਤਾ ਲੱਗਿਆ ਵੀ ਉਹਨੇ ਆਪਣੇ ਆਪ ਹੀ ਜਿਹੜੀ ਸ਼ੀਸ਼ੇ ਦੇ ਵਿੱਚ ਬਾਂਹ ਮਾਰੀ ਹੈ ਤੇ ਉਸ ਤੋਂ ਬਾਅਦ ਇਹ ਬਲੱਡ ਡੁੱਲਿਆ ਹੋਇਆ ਹੈ ਤੇ ਇੱਕ ਸਕੂਟਰੀ ਵੀ ਡਿੱਗੀ ਹੋਈ ਹੈ ਤੇ ਨਾਲ ਐਲਈਡੀ ਤੇ ਮੋਬਾਈਲ ਤੋੜਿਆ ਹੋਇਆ ਹੈ।
ਸਰ ਘਰ
ਡਿਪਰੈਸ਼ਨ ਦਾ ਮਰੀਜ਼ ਲੱਗਦਾ ਜੀ ਦੇਖੋ।
ਇਹਦਾ ਉਸ ਤੋਂ ਬਾਅਦ ਮਿਲਣ ਤੋਂ ਬਾਅਦ ਡਾਕਟਰ ਸਾਹਿਬ ਮਿਲ ਕੇ ਫਿਰ ਪਤਾ ਲੱਗੂ।
ਸਰ, ਘਰ ਕਿੰਨਾ ਦਾ ਇਹ?
ਇਹ ਹਰਜਿੰਦਰ ਸਿੰਘ ਦਾ ਘਰ ਹੈ ਜੀ।
ਠੀਕ ਠੀਕ ਹੈ ਸਰ, thank you.